ਬਾਈ ਅਸਲ ਦੇ ਵਿੱਚ ਸੋਸ਼ਲ ਮੀਡੀਆ ਤੇ ਕਮਾਈ ਦਾ ਸਾਧਨ ਨਹੀਂ ਬਣਾਇਆ ਸੀ, ਇੱਕ ਸ਼ੌਂਕ ਸੀਗਾ।
ਅੱਛਾ,
ਉਹ ਤਾਂ ਪਤਾ ਹੀ ਨਹੀਂ ਸੀ ਪੈਸੇ ਆਉਂਦੇ ਆ। ਉਹ ਬਾਅਦ ਦੇ ਵਿੱਚ ਕਿਸੇ ਨੇ ਦੱਸਿਆ ਵੀ ਯਾਰ ਤੁਹਾਡੇ ਤਾਂ ਇੰਨੇ ਫਾਲੋਅਰ ਹੋ ਗਏ ਤੇ ਇਹ ਤਾਂ ਪੈਸੇ ਵੀ ਆਉਂਦੇ ਆ।
ਠੀਕ ਹੈ। ਦੀ ਆ ਵੀ ਜਦੋਂ ਖੇਤਾਂ 'ਚ ਫਿਰਨ ਵਾਲੇ ਗਾਣਿਆਂ ਦੀਆਂ ਵੀਡੀਓ 'ਚ ਵੀ ਆ ਗਏ,
ਬਾਈ ਪਹਿਲੇ ਸਾਲ ਪੰਤਾਲੀ ਲੱਖ ਰੁਪਇਆ ਲਾਇਆ ਸੀ, ਬਾਈ ਲੱਖ ਰੁਪਇਆ ਆਇਆ ਸੀ, ਤੇਈ ਲੱਖ ਰੁਪਇਆ।
ਤੇਈ ਲੱਖ ਦਾ ਘਾਟਾ ਪੈ ਗਿਆ। ਧਰਨਾ ਲੱਗਦਾ ਉਦੋਂ ਢਿੱਲੋਂ ਬਠਿੰਡੇ ਵਾਲੇ ਵੀਡੀਓ ਨਹੀਂ ਪਾਉਂਦੇ ਜਾਂ ਘੱਟ ਜਾਂਦੇ ਆ ਲੋਕ। ਅੱਜ ਕੱਲ ਤੁਹਾਨੂੰ ਪਤਾ ਨਿੱਕੀ ਜਿਹੀ ਗੱਲ ਦੇ ਵਿੱਚੋਂ ਵਿਵਾਦ ਖੜਾ ਕਰ ਲੈਂਦੇ।
ਬੜਾ ਕੁਛ ਬੜਾ ਕੁਛ ਹੁੰਦਾ ਜੀ, ਕਹਿੰਦੇ ਵੀ ਆ।
ਤਾਂ ਬਾਈ ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ ਬਾਈ, ਚੜ੍ਹਦੀ ਕਲਾ ਜਮਾ, ਠੀਕ ਠਾਕ,
ਕਿਵੇਂ ਬਾਈ, ਕੀ ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਬਾਈ ਜੀ। ਬਹੁਤ ਵਧੀਆ, ਬਹੁਤ
ਬਹੁਤ ਵਧੀਆ ਬਾਈ
ਉਹ ਚੀਜ਼ ਕਿਵੇਂ ਕਿਵੇਂ ਦਿਮਾਗ 'ਚ ਆਇਆ ਮਾੜਾ ਜਿਹਾ? ਚਲੋ ਆਪਾਂ ਦੋ ਮਿੰਟ ਇਹ ਵੀ ਗੱਲ ਕਰੀਏ। ਤੁਸੀਂ ਮੇਲੇ 'ਚੋਂ ਪਹਿਲਾਂ ਆਮ ਤੌਰ ਤੇ ਕਿਸਾਨ ਆ ਜਿਹੜਾ ਉਹਨੂੰ ਇਹ ਸਮਝ ਆਉਂਦਾ ਵੀ ਯਾਰ ਖੇਤੀ ਦੇ ਨਾਲ ਹੀ ਜੁੜ ਕੇ ਰਹਿਣਾ ਹਨਾ, ਪਰ ਤੁਸੀਂ ਉਹ ਖੇਤੀ ਦੇ ਵਿੱਚੋਂ ਕਮਾਈ ਦਾ ਸਾਧਨ ਸੋਸ਼ਲ ਮੀਡੀਆ ਤੇ ਵੀ ਬਣਾ ਲਿਆ, ਉਹ ਕਿਵੇਂ ਆਈਡੀਆ ਸੀ?
ਜੀ। ਹੂੰ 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 ਜੀ ਜੀ। ਬਾਈ ਅਸਲ ਦੇ ਵਿੱਚ ਸੋਸ਼ਲ ਮੀਡੀਆ ਤੇ ਕਮਾਈ ਦਾ ਸਾਧਨ ਨਹੀਂ ਬਣਾਇਆ ਸੀ, ਇੱਕ ਸ਼ੌਂਕ ਸੀਗਾ।
ਅੱਛਾ,
ਉਹ ਤਾਂ ਪਤਾ ਹੀ ਨਹੀਂ ਸੀ ਪੈਸੇ ਆਉਂਦੇ ਆ। ਉਹ ਬਾਅਦ ਦੇ ਵਿੱਚ ਕਿਸੇ ਨੇ ਦੱਸਿਆ ਵੀ ਯਾਰ ਤੁਹਾਡੇ ਤਾਂ ਇੰਨੇ ਫਾਲੋਅਰ ਹੋ ਗਏ ਤੇ ਇਹ ਤਾਂ ਪੈਸੇ ਵੀ ਆਉਂਦੇ ਆ।
ਠੀਕ ਹੈ,
ਉਹ ਮੇਰਾ ਮਿੱਤਰ ਆ ਟੋਨੀ, ਉਹਨੇ ਦੱਸਿਆ, ਤਾਂ ਫਿਰ ਉਸ ਤੋਂ ਬਾਅਦ ਸਟਾਰਟ ਹੋਇਆ।
ਠੀਕ ਹੈ, ਠੀਕ ਹੈ। ਅੱਛਾ
ਅਸੀਂ ਤਾਂ ਸ਼ੌਂਕ ਦੇ ਮਾਰੇ ਨਹੀਂ ਕਰਿਆ ਸੀਗਾ ਕੰਮ।
ਅੱਛਾ ਬਾਈ, ਤੁਸੀਂ ਸਕੇ ਭਰਾ ਹੋ, ਬਹੁਤਿਆਂ ਨੂੰ ਪਤਾ ਨਹੀਂ ਹੈਗਾ।
ਵਧੀਆ। ਚਾਚੇ ਤਾਇਆਂ ਦੇ ਬਾਈ, ਪਰ ਸਕਿਆਂ ਨਾਲ ਵੱਧ ਆ।
ਅੱਛਾ, ਅਸੀਂ ਨਾ ਅੱਜ ਵੀ ਗੱਲ ਕਰੀ ਜਾਂਦੇ ਸੀ ਬਜ਼ੁਰਗਾਂ ਨਾਲ ਤੇ ਮੈਂ ਉਹਨਾਂ ਨੂੰ ਇਹ ਕਹਿ ਰਿਹਾ ਸੀਗਾ ਵੀ ਮੈਂ ਕਿਹਾ ਯਾਰ ਹੁਣ ਨਾ ਯਾਰਾਂ 'ਚ ਵੀ ਫਰਕ ਪੈ ਜਾਂਦਾ, ਸਕੇ ਭਰਾ ਵੀ ਅੱਡ ਅੱਡ ਹੋ ਜਾਂਦੇ ਆ, ਤੇ ਤੁਹਾਡਾ ਤਾਂ ਪੈਸੇ ਵਾਲਾ ਕੰਮ ਧੰਦਾ ਸੀਗਾ ਵੀ ਯਾਰ ਮੋਨੋਟਾਈਜ਼ ਹੋ ਗਿਆ, ਡਾਲਰ ਇਹਨੂੰ ਵੱਧ ਨਾ ਆ ਜਾਣ, ਉਹਨੂੰ ਨਾ ਆ ਜਾਣ, ਤੁਸੀਂ ਅੱਡ ਅੱਡ ਪੇਜ ਨਹੀਂ ਬਣਾਏ।
ਨਹੀਂ, ਪੇਜ ਤਾਂ ਅੱਡ ਅੱਡ ਹੈਗੇ ਨੇ, ਪਰ ਉਹ ਦੋਨੇ ਪੇਜ ਬਰਾਬਰ ਹੀ ਚੱਲ ਰਹੇ ਨੇ।
ਅੱਛਾ,
ਪਹਿਲਾਂ ਜਿਵੇਂ ਢਿੱਲੋਂ ਬਠਿੰਡੇ ਚੱਲਦਾ ਸੀਗਾ, ਫਿਰ ਮਨਦੀਪ ਢਿੱਲੋਂ ਨਾਲ ਵੀ ਦੋਨੇ ਪੇਜ Instagram ਸਾਰੇ ਬਰਾਬਰ ਹੀ ਚੱਲ ਰਹੇ।
ਨਹੀਂ ਉਹ ਇਕੱਠੇ ਰਹਿਣ ਦਾ ਰਾਜ ਕੀ ਹੈ ਜੇ ਤੁਸੀਂ ਦੱਸਣਾ ਚਾਹੋ? ਕਿਸਾਨ ਭਰਾ ਵੀ, ਕਿਉਂਕਿ ਪਹਿਲਾਂ ਚਾਰ ਚਾਰ ਭਰਾ ਹੁੰਦੇ ਸੀ ਤਾਂ ਖੇਤੀ ਬੜੀ ਵਧੀਆ ਹੁੰਦੀ ਸੀ ਕਿਉਂਕਿ ਭਰਾ ਰਲ ਕੇ ਕਰਦੇ ਸੀ। ਹੁਣ ਅੱਡ ਅੱਡ ਹੋ ਗਏ, ਮੁੜ ਕੇ ਸੀਰੀਆਂ ਨਾਲ ਰਲਾਉਣੇ ਪੈਂਦੇ ਆ ਜਾਂ ਹੋਰ ਤਰੀਕੇ ਦੀ ਖੇਤੀ ਹੋ ਜਾਂਦੀ ਹੈ, ਤਾਂ ਭਰਾਵਾਂ ਦਾ ਵਰਗਾ ਤਾਂ ਕੋਈ ਹੈ ਹੀ ਨਹੀਂ।
ਨਹੀਂ, ਵਧੀਆ ਗੱਲ ਆ ਵੀ ਇਕੱਠੇ ਰਹਿਣਾ, ਕਿਉਂਕਿ ਕੰਮ ਧੰਦੇ ਜਿੰਨੇ ਵੀ ਸਾਡੇ ਹੈਗੇ ਆ, ਹੁਣ ਆਪਾਂ ਰੋਟਾਵੀਟਰ ਦਾ ਉਹ ਵੀ ਇਕੱਠਾ ਹੈ ਤੇ ਵੀਡੀਓ ਵੀ ਇਕੱਠੀ ਕਰਨੀ ਹੈ ਨਾ, ਖੇਤ ਦਾ ਤੇ ਜਾਂ ਲਾ ਲਓ ਜੋ ਵੀ ਹੈ, ਬਸ ਕੰਮ ਸਾਰੇ ਸਾਰੇ ਇਕੱਠੇ ਹੀ ਨੇ ਲਗਭਗ।
ਠੀਕ ਹੈ, ਠੀਕ ਹੈ, ਠੀਕ ਹੈ,
ਬਿਲਕੁਲ ਬਾਈ, ਇਕੱਠੇ ਰਹਿਣਾ ਚਾਹੀਦਾ। ਆਪਾਂ ਤਾਂ ਮੈਸੇਜ ਵੀ ਇਹੀ ਆ ਵੀ ਚੰਗਾ ਮੈਸੇਜ ਵੀ ਜਾਂਦਾ, ਦੇਖਣ ਵਾਲੇ ਵੀ ਦੇਖਦੇ ਆ ਵੀ ਪਹਿਲਾਂ ਤੋਂ ਵੀ ਤਾਂ ਸਾਡੇ ਪਰਿਵਾਰ ਸਾਰੇ ਇਕੱਠੇ ਰਹਿ ਗਏ ਆ ਤੇ ਹੁਣ ਵੀ ਇਕੱਠੇ ਆ।
ਹਾਂ
ਤੇ ਚੰਗਾ ਇਕੱਠ ਦੇ ਵਿੱਚ ਬਾਈ ਹੁਣ ਅੱਡੋ ਅੱਡ ਭੱਜੇ ਰਵਾਂਗੇ, ਇਕੱਲੇ ਰਵਾਂਗੇ। ਜੇ ਹੁਣ ਮੈਂ ਇੱਥੇ ਇਕੱਲਾ ਤਾਂ ਘਰੇ ਕੋਈ ਮਨ ਦੂਜੇ ਵੀ ਆ ਸਾਡੇ, ਇੱਕ ਇਹਦਾ ਭਾਈ ਇੱਕ ਮੇਰਾ ਭਾਈ ਆ, ਉਹ ਵੀ ਸਾਂਭਦੇ ਆ।
ਠੀਕ ਹੈ।
ਤੇ ਜੇ ਮੈਂ ਹੁਣ ਇਕੱਲਾ ਹੁੰਦਾ, ਮੇਰੇ ਜਵਾਕਾਂ ਦਾ ਜਾਂ ਸਕੂਲ ਦਾ ਜਾਂ ਮੰਮੀ ਡੈਡੀ ਦਾ ਜਾਂ ਹੋਰ ਕੌਣ ਦੇਖਦਾ? ਜੇ ਇਕੱਠੇ ਆ ਤਾਂ ਕੰਮ ਧੰਦਾ ਤਾਂ ਕਰਦੇ ਫਿਰਦੇ ਆ, ਬਾਹਰ ਮੇਲੇ ਘੁੰਮਦੇ ਫਿਰਦੇ ਆ।
ਨਹੀਂ ਉਹ ਕਿੰਨੀ ਕੁ ਖੁਸ਼ੀ ਹੁੰਦੀ ਆ ਵੀ ਜਦੋਂ ਖੇਤਾਂ 'ਚ ਫਿਰਨ ਵਾਲੇ ਗਾਣਿਆਂ ਦੀਆਂ ਵੀਡੀਓ 'ਚ ਵੀ ਆ ਗਏ।
ਬਾਈ ਖੁਸ਼ੀ ਬਹੁਤ ਹੁੰਦੀ ਆ ਵੀ ਕਦੇ ਇੱਥੇ ਵੀ ਅਸੀਂ ਮੇਲਾ ਦੇਖਣ ਆਉਂਦੇ ਸੀ, ਹੁਣ ਵੀ ਮੇਲਾ ਦੇਖ ਰਹੇ ਆ, ਪਰ ਨਾਲ ਨਾਲ ਆਪਦਾ ਵੀ ਲੈ ਕੇ ਆਏ ਆ।
ਹੂੰ
ਤਾਂ ਖੁਸ਼ੀ ਤਾਂ ਬਾਈ ਹੁੰਦੀ ਆ ਜਦੋਂ ਆਪਾਂ ਉਹ ਖੇਤਾਂ ਦੇ ਵਿੱਚੋਂ, ਟਿੱਬਿਆਂ ਦੇ ਵਿੱਚੋਂ ਉੱਠ ਕੇ ਤਾਂ ਆਹ ਲੈਵਲ ਮਿਲਣਾ, ਤੁਹਾਡੇ ਭਰਾਵਾਂ ਦਾ ਪਿਆਰ ਮਿਲਣਾ, ਸਾਰੇ ਖੜੇ ਆ ਨਾ।
ਆਮ ਤੌਰ ਤੇ ਜਦੋਂ ਕਲਾਕਾਰ ਨਾਲ ਲੋਕੀ ਫੋਟੋਆਂ ਖਿਚਾਉਂਦੇ ਆ ਨਾ ਜਾਂ ਕੋਈ ਵੱਡੀ ਗੱਡੀ 'ਚ ਆਉਂਦਾ, ਤੁਹਾਡੇ ਨਾਲ ਵੀ ਲੋਕੀ ਫੋਟੋਆਂ ਖਿਚਾ ਰਹੇ ਆ ਖੇਤੀਬਾੜੀ ਕਰਕੇ, ਤੁਹਾਡੀਆਂ ਵੀਡੀਓ ਕਰਕੇ, ਕਿਵੇਂ ਲੱਗਦਾ?
ਬਿਲਕੁਲ ਲੱਗਦਾ ਵਧੀਆ ਜੀ। ਸਾਰੇ ਬਾਈ ਕਹਿੰਦੇ ਆ ਵੀ ਦੇਖਦੇ ਤਾਂ ਤੈਨੂੰ ਵੀਡੀਓ 'ਚ ਰੋਜ਼ ਹੀ ਐਂ ਲੱਗਦਾ ਵੀ ਸਾਡਾ ਭਰਾ ਹੀ ਆ। ਮੈਂ ਕਿਹਾ ਵੀਰੇ ਹੈ ਹੀ ਭਰਾ, ਆਪਾਂ ਕੋਈ ਐਂ ਨਹੀਂ ਹੈਗਾ ਵੀ ਹਾਂ ਤੁਸੀਂ ਸਾਡੇ ਫੈਨ ਹੋ, ਅਸੀਂ ਤਾਂ ਭਰਾ ਬਣ ਕੇ ਮਨ ਭਰਾ ਹੀ ਖੱਟੇ ਆ।
ਅੱਛਾ,
ਤੇ ਬੜਾ ਪਿਆਰ ਮਿਲਦਾ ਜਦੋਂ ਭਰਾ ਆਉਂਦੇ ਆ, ਸਾਰੇ ਫੋਟੋਆਂ ਕਰਾਉਂਦੇ ਆ, ਖੁਸ਼ੀ ਹੁੰਦੀ ਆ ਯਾਰ ਵੀ ਜਦੋਂ ਮੀਡੀਆ ਦੇ ਉੱਤੇ ਆਪਾਂ ਨੂੰ ਦੇਖਦੇ ਆ, ਵੀਡੀਓ ਦੇਖਦੇ ਆ, ਬਾਈ ਯਾਰ ਤੈਨੂੰ ਉਦੋਂ ਦੇ ਦੇਖਦੇ ਆ ਜਦੋਂ ਤੂੰ ਪਹਿਲੀ ਵੀਡੀਓ ਪਾਈ ਸੀ, ਮੋਟਰ ਸਟਾਰਟਰ ਵਾਲੀ ਪਾਈ ਸੀ, ਤੇਰੀ ਫਲਾਨੀ ਵੀਡੀਓ ਦਾ ਡਾਇਲੌਗ ਜ਼ਿਆਦਾ।
ਹਾਂ।
ਅੱਜ ਇੱਕ ਬਾਈ ਕਰੀ ਜਾਂਦਾ, ਬਾਈ ਯਾਰ ਉਹ ਤੇਰੀ ਫਾਹੇ ਦੀ ਪੀਂਘ ਵਾਲੀ ਨੇ ਵੀਡੀਓ ਨੇ ਰਵਾ ਤੇ ਯਾਰ।
ਹੂੰ
ਤਾਂ ਉਦੋਂ ਖੁਸ਼ੀ ਹੁੰਦੀ ਯਾਰ ਵੀ ਸਾਡੇ ਸੋਹਣੇ ਮੈਸੇਜ, ਸੋਹਣੀਆਂ ਗੱਲਾਂ ਲੋਕਾਂ ਤੱਕ ਪਹੁੰਚੀਆਂ, ਚੰਗੇ ਮੈਸੇਜ ਪਹੁੰਚੇ ਆ। ਤਾਂ
ਬਾਈ ਉਹਨਾਂ ਨੂੰ ਵੀ ਕੀ ਕਹਿਣਾ ਚਾਹੋਗੇ ਆਖਰੀ ਦੀਆਂ ਗੱਲਾਂ, ਜਿਹੜੇ ਅੱਧ ਅਧੂਰੀ ਜਾਣਕਾਰੀ ਖੇਤੀ ਦੇ ਨਾਂ ਤੇ, ਮੈਂ ਕਿਸੇ ਦਾ ਨਾਂ ਨਹੀਂ ਲੈਣਾ, ਉਹ ਬਾਈ ਕਈ ਕਹਿੰਦੇ ਅਸੀਂ ਇੰਜੀਨੀਅਰ ਆ, ਕੋਈ ਡਾਕਟਰ ਬਣਦਾ, ਤੇ ਵੀ ਉਹ ਕੋਈ ਕਿਸੇ ਚੀਜ਼ ਨੂੰ ਇਕੱਠਾ ਕਰ ਲਿਆ, ਕੋਈ ਅੱਧ ਅਧੂਰੀ ਜਾਣਕਾਰੀ ਜਿਹੜੀ ਸੋਸ਼ਲ ਮੀਡੀਆ ਤੇ ਦਿੰਦੇ ਆ, ਕੋਈ ਖੇਤੀਬਾੜੀ ਦੀ ਵੀ ਆਹ ਬੀਜ ਲਓ, ਉਹ ਬੀਜ ਲਓ, ਉਹਨਾਂ ਨੂੰ ਤੁਸੀਂ ਥੋੜਾ ਕੀ ਕਹਿਣਾ?
ਨਹੀਂ, ਗਲਤ ਗੱਲਾਂ ਬਈ ਹਨਾ, ਅਧੂਰੀ ਜਿਹੜੀ ਜਾਣਕਾਰੀ ਖਤਰਨਾਕ ਹੀ ਹੁੰਦੀ ਆ ਨਾ, ਜੇ ਕਿਸੇ ਦਾ ਕੋਈ ਨੁਕਸਾਨ ਹੋ ਗਿਆ ਤਾਂ ਮਾੜੀ ਗੱਲ ਹੀ ਆ ਨਾ, ਇੱਕ ਨਹੀਂ ਹੋਣਾ ਨਹੀਂ
ਹੂੰ
ਗਲਤ ਗਾਈਡ ਨਹੀਂ ਕਰਨਾ ਚਾਹੀਦਾ ਬਾਈ, ਕਿਉਂਕਿ ਜਦੋਂ ਆਪਣੇ ਕੋਲੇ ਕੋਈ ਪਲੇਟਫਾਰਮ ਆ ਜਾਂਦਾ ਉਹਦੇ ਉੱਤੇ ਸਹੀ ਜਾਣਕਾਰੀ ਦਿਓ।
ਚਾਹੀਦਾ, ਗੱਲ ਬਿਲਕੁਲ ਨਹੀਂ ਕਰਨਾ।
ਠੀਕ ਹੈ,
ਬਹੁਤੇ ਵਾਰੀ ਸਾਡੇ ਤੋਂ ਕੋਈ ਨਾ ਕੋਈ ਗਲਤੀ ਹੋ ਜਾਂਦੀ ਆ, ਨਹੀਂ ਪਤਾ ਹੁੰਦਾ, ਕਿਸੇ ਦੀ ਗਲਤ ਵੀਡੀਓ ਪੈ ਜਾਂਦੀ ਆ, ਪਰ ਅਸੀਂ ਬਾਅਦ ਦੇ ਵਿੱਚ ਮਾਫੀ ਮੰਗਦੇ ਆ, ਡਿਲੀਟ ਵੀ ਕਰ ਦਿੰਦੇ ਹੁੰਦੇ ਆ, ਪਰ ਗਲਤ ਜਾਣਕਾਰੀ ਕਿਸੇ ਨੂੰ ਨਹੀਂ ਦਿੰਦੇ ਹੈਗੇ।
ਠੀਕ ਹੈ, ਠੀਕ ਹੈ,
ਸਾਨੂੰ ਝੀਂਗੇ ਬਾਰੇ ਪੁੱਛਦੇ ਰਹੇ ਬਾਈ ਕੀ ਬਣਿਆ ਕੀ ਬਣਿਆ, ਮੈਂ ਕਿਹਾ ਬਾਈ ਜੀ ਹਜੇ ਤੱਕ ਇੰਨਾ ਕੁ ਲਾਗਤ ਆ ਰਹੀ ਹੈ, ਇੰਨਾ ਕੁ ਖਰਚਾ ਹੋਇਆਗਾ, ਤਾਂ ਮੈਂ ਦੱਸਤਾ ਵੀ ਮੈਨੂੰ ਇੰਨਾ ਕੁ ਘਾਟਾ ਪਿਆ। ਹੁਣ ਮੈਂ ਐਤਕੀ ਫੇਰ ਮੇਰਾ ਚੱਲੀ ਜਾਂਦਾ, ਆਦੇ ਬਈ ਤੂੰ ਤਾਂ ਕਹਿੰਦਾ ਘਾਟਾ ਪੈ ਗਿਆ, ਮੈਂ ਕਿਹਾ ਬਾਈ ਘਾਟਾ ਤਾਂ ਪਿਆ ਪਰ ਉਹਨੂੰ ਪੂਰਾ ਉਹੀ ਕਰੂਗਾ।
ਹੂੰ ਠੀਕ ਹੈ,
ਹੁਣ ਐਂ ਤਾਂ ਨਹੀਂ ਮੈਂ ਘਾਟੇ ਦੇ ਵਿੱਚ ਛੱਡ ਦਿਆਂ।
ਠੀਕ ਹੈ। ਨਹੀਂ, ਬਹੁਤ ਸਾਰੇ ਲੋਕ ਤੁਸੀਂ ਝੀਂਗੇ ਵਾਲੀ ਗੱਲ ਉਦੋਂ ਬਹੁਤ ਵੀਡੀਓ ਪਾਉਂਦੇ ਸੀ ਤੇ ਲੋਕ ਕਹਿੰਦੇ ਯਾਰ ਵੀ ਜਦੋਂ ਪਾਉਂਦੇ ਸੀ ਮੁੜ ਕੇ ਤੋਂ ਘਾਟਾ ਪੈ ਗਿਆ ਉਦੋਂ ਦੱਸਿਆ ਹੀ ਨਹੀਂ, ਉਦੋਂ ਵਾਹਣ ਸਾਫ਼ ਜਿਹਾ ਕਰਦੇ ਹੀ ਦੱਸਿਆ।
ਨਾ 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 ਸਾਰਾ ਦੱਸਿਆ, ਨਹੀਂ ਨਹੀਂ ਸਾਫ਼ ਨਹੀਂ ਕਰਿਆ, ਚੱਲ ਰਿਹਾ ਬਾਈ।
ਕਿੰਨਾ ਘਾਟਾ ਪਿਆ ਸੀ ਉਦੋਂ?
ਪਹਿਲੇ ਸਾਲ ਪੰਤਾਲੀ ਲੱਖ ਰੁਪਇਆ ਲਾਇਆ ਸੀ, ਬਾਈ ਲੱਖ ਰੁਪਇਆ ਆਇਆ ਸੀ, ਤੇਈ ਲੱਖ ਰੁਪਇਆ
ਤੇਈ ਲੱਖ ਦਾ ਘਾਟਾ ਪੈ ਗਿਆ।
ਨਹੀਂ ਉਹ ਚਲੋ ਪਹਿਲੇ ਸਾਲ ਉਹਦੇ ਉੱਤੇ ਲੱਗ ਗਿਆ, ਸਟਰਕਚਰ ਤੇ ਲੱਗ ਗਿਆ, ਢਾਂਚੇ ਤੇ ਲੱਗ ਗਿਆ। ਦੂਜੇ ਸਾਲ ਬਾਈ ਲੱਖ ਰੁਪਇਆ ਲੱਗਿਆ ਸੀਗਾ, ਬਾਈ ਦਾ ਉਹਨੇ ਖਾਧਾ ਸੀ, ਬਾਈ ਦਾ ਦੇ ਗਿਆ। ਐਤਕੀ ਠੀਕ ਚੱਲੀ ਜਾਂਦਾ, ਤੀਜਾ ਸਾਲ ਆ।
ਅੱਛਾ, ਉਹ ਲੋਕ ਉਹ ਕਹਿੰਦੇ ਆ ਵੀ ਢਿੱਲੋਂ ਹੁਣਾਂ ਨੇ ਨਾ ਵੀਡੀਓ ਬਣਾਉਣ ਦੇ ਚੱਕਰ 'ਚ ਹੀ ਪੰਗਾ ਲੈ ਲਿਆ ਸੀ, ਵੀ ਉਹ ਲੱਗਦਾ ਸੀ ਵੀ ਇਹ YouTube ਤੋਂ ਕਮਾ ਲੈਣਗੇ।
ਨਹੀਂ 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 ਬਾਈ, ਨਾਲ ਨਾਲ ਜੇ ਕੱਲੀ YouTube ਤੇ Facebook ਤੋਂ ਕਮਾਉਣਾ ਹੁੰਦਾ ਤਾਂ ਫਿਰ ਅਸੀਂ ਉੱਥੇ ਹੀ ਰਹਿੰਦੇ, ਅਸੀਂ ਵੀ ਉੱਥੇ ਬਹੁਤ ਤਰ੍ਹਾਂ ਦੇ ਕੰਟੈਂਟ ਪੇਸ਼ ਕਰ ਸਕਦੇ ਸੀ, ਬਣਾਉਣਾ ਜਾਣਦੇ ਸੀਗੇ, ਬਣਾ ਸਕਦੇ ਸੀ, ਪਰ ਨਾਲ ਨਾਲ ਕੰਮਾਂ ਧੰਦਿਆਂ ਦੇ ਬਾਈ ਜਿਹੜਾ ਪਰਮਾਨੈਂਟ ਆਪਦਾ ਕੰਮ ਆ, ਬਿਜ਼ਨਸ ਆ, ਉਹ ਜ਼ਰੂਰੀ ਆ।
ਠੀਕ ਹੈ, ਠੀਕ ਹੈ,
ਨਹੀਂ ਤਾਂ ਬਾਅਦ ਦੇ ਵਿੱਚ ਆਪਾਂ ਬਹੁਤੇ ਆਪਾਂ ਕਲਾਕਾਰ ਵੀ ਦੇਖੇ ਹੋਏ ਆ, ਇੰਟਰਵਿਊਆਂ ਕਰਦੇ ਆ ਵੀ ਕਦੇ ਮੇਰੀ ਚੜ੍ਹਾਈ ਹੁੰਦੀ ਸੀਗੀ ਤੇ ਅੱਜ ਰੋਟੀ ਨੂੰ ਵੀ ਤਰਸਦੇ ਆ।
ਹੂੰ ਹਾਂ,
ਨਾਲ ਨਾਲ ਆਪਦਾ ਕਿੱਤਾ ਜ਼ਰੂਰੀ ਆ ਕਰਨਾ, ਤਾਂ ਅਸੀਂ ਆਪਦਾ ਕਿੱਤੇ ਦੇ ਵਿੱਚ ਨਾਲ ਨਾਲ ਲੱਗੇ ਹੋਏ ਆ, ਜਿੰਨਾ ਕੁ ਟਾਈਮ ਵੀਡੀਓ ਨੂੰ ਮਿਲਦਾ ਉਹ ਵੀਡੀਓ ਕਰਦੇ ਆ।
ਠੀਕ ਹੈ। ਕਿੰਨਾ ਕੁ ਧਿਆਨ ਰੱਖਦੇ ਹੋ ਹੁਣ ਨਾ ਸੋਸ਼ਲ ਮੀਡੀਆ ਇਹੋ ਜਿਹੀ ਚੀਜ਼ ਬਣ ਗਈ ਵੀ ਇਹ ਤੇ ਮਿੰਟ ਹੀ ਮਿੰਟ ਦੇ ਵਿੱਚ ਹੀ ਜਿਵੇਂ ਗੱਲ ਦੀ ਗਾਲ ਬਣ ਜਾਂਦੀ ਆ, ਵਿਵਾਦ ਹੋ ਜਾਂਦਾ, ਕਿੰਨੇ ਲੋਕਾਂ ਦੀਆਂ ਵੀਡੀਓ ਵਾਇਰਲ ਵੀ ਹੋਈਆਂ। ਤੁਸੀਂ ਕਿੰਨਾ ਕੁ ਧਿਆਨ ਰੱਖਦੇ ਹੋ ਵੀ ਯਾਰ ਸਾਡੀ ਕਿਸੇ ਗੱਲ ਕਰਕੇ ਕਿਸਾਨ ਭਰਾ ਕੱਲ ਨੂੰ ਧਰਨਾ ਲਾਈ ਬੈਠੇ ਹੋਣ, ਲਾ ਵੀ ਲੈਂਦੇ ਆ ਕਈ ਵਾਰੀ?
ਬਿਲਕੁਲ ਬਾਈ ਧਿਆਨ ਰੱਖਦੇ ਆ, ਕਿਉਂਕਿ ਸੋਸ਼ਲ ਮੀਡੀਆ ਤੇ ਬੋਲਣ ਵਾਲੇ ਸ਼ਬਦ ਤਾਂ ਬਹੁਤੇ ਹੁੰਦੇ ਆ, ਨਾਮ ਬੋਲਣ ਵਾਲੇ ਥੋੜ੍ਹੇ ਹੁੰਦੇ ਆ।
ਠੀਕ ਹੈ,
ਜਿਹੜੇ ਨਾਮ ਬੋਲਣ ਵਾਲੇ ਉਹਨਾਂ ਨੂੰ ਯਾਦ ਰੱਖਦੇ ਆ ਅਸੀਂ, ਉਹ ਥੋੜ੍ਹੇ ਸ਼ਬਦ ਹੀ ਹੁੰਦੇ ਆ। ਠੀਕ ਆ, ਕੋਈ ਜ਼ਿਆਦਾ ਜਾਤੀਵਾਦ ਦੇ ਵਿੱਚ, ਧਰਮ ਦੇ ਵਿੱਚ ਜਾਂ ਕਿਸੇ ਨੂੰ ਪਰਸਨਲ ਟਾਰਗੇਟ ਉਹ ਨਾ ਕਰੋ, ਤਾਂ ਉਹਦੇ ਨਾਲ ਵਧੀਆ ਰਹਿੰਦਾ।
ਠੀਕ ਹੈ, ਠੀਕ ਹੈ। ਨਹੀਂ, ਲੋਕ ਇਸ ਗੱਲ ਦਾ ਨਹੀਂ ਵੀ ਜਦੋਂ ਧਰਨਾ ਲੱਗਦਾ ਉਦੋਂ ਢਿੱਲੋਂ ਬਠਿੰਡੇ ਵਾਲੇ ਵੀਡੀਓ ਨਹੀਂ ਪਾਉਂਦੇ ਜਾਂ ਘੱਟ ਜਾਂਦੇ ਆ। ਲੋਕ ਅੱਜ ਕੱਲ੍ਹ ਤੁਹਾਨੂੰ ਪਤਾ ਨਿੱਕੀ ਜਿਹੀ ਗੱਲ ਦੇ ਵਿੱਚ ਵਿਵਾਦ ਖੜਾ ਕਰ ਲੈਂਦੇ ਆ।
ਬੜਾ ਕੁਛ ਬੜਾ ਕੁਛ ਹੁੰਦਾ ਜੀ, ਕਹਿੰਦੇ ਵੀ ਆ ਜੇ ਇੱਕ ਦਿਨ ਧਰਨੇ ਤੇ ਆਪਾਂ ਜਾਂਦੇ ਹਾਂ ਤਾਂ ਦੂਸਰੇ ਦਿਨ ਨਹੀਂ ਟਾਈਮ ਲੱਗਿਆ ਤਾਂ ਆਖਣਗੇ ਹੁਣ ਨਹੀਂ ਗਏ, ਜੇ ਹੁਣ ਵਗ ਗਏ ਤਾਂ ਇੱਥੇ ਨਹੀਂ ਗਏ।
ਹੂੰ
ਬੜਾ ਕੁਛ ਹੁੰਦਾ ਬਈ, ਸਹਿਣਾ ਪੈਂਦਾ ਗਾ, ਪਰ ਜ਼ਿੰਦਗੀ ਆਪਦੇ ਹਿਸਾਬ ਨਾਲ ਚੱਲਦੀ ਹੈ। ਕਿਤੇ ਨਾ ਕਿਤੇ ਐਂ ਨਹੀਂ ਹੁੰਦਾ ਵੀ ਕਿਸੇ ਦੇ ਹੱਥ ਰਿਮੋਟ ਦੇ ਦੇ ਵੀ ਤੂੰ ਇੱਥੇ ਨਹੀਂ ਗਿਆ, ਤੂੰ ਇੱਥੇ ਨਹੀਂ ਗਿਆ, ਕੋਈ ਹੱਸੇ ਰਵਾ ਦੇ।
ਹਾਂ,
ਪਰ ਥੋੜ੍ਹਾ ਥੋੜ੍ਹਾ ਆਪਦੇ ਪਰਿਵਾਰ ਨੂੰ ਵੀ ਸਮਾਂ ਦੇਣਾ। ਮੈਂ ਵੀ ਤੁਹਾਡੇ ਵਰਗਾ ਹੀ ਆ, ਜਿਹੜੇ ਭਰਾ ਕਮੈਂਟ ਕਰਦੇ ਉਹਨਾਂ ਵਰਗੇ ਹੀ ਮੈਂ ਆ।
ਠੀਕ ਹੈ।
ਕਈ ਬੰਦੇ ਘਰੇ ਬੈਠੇ ਹੁੰਦੇ, ਉੱਥੇ ਕਰ ਦਿੰਦੇ ਬਾਈ ਤੂੰ ਇੱਥੇ ਨਹੀਂ ਗਿਆ।
ਹਾਂ,
ਵੀਰੋ, ਮੈਂ ਤੁਹਾਡੇ ਨਾਲ ਦਾ ਹੀ ਆ, ਜੇ ਮੈਂ ਕਿਤੇ ਨਹੀਂ ਗਿਆ ਤਾਂ ਉਹਦੇ ਲਈ ਮਾਫੀ ਚਾਹੁੰਦੇ ਆ, ਪਰ ਮੇਰੀਆਂ ਵੀ ਮਜਬੂਰੀਆਂ, ਮੇਰੇ ਵੀ ਬੱਚੇ ਆ, ਤਾਂ ਸਿਸਟਮ ਦੇ ਹਿਸਾਬ ਨਾਲ ਚੱਲਣਾ।
ਹੂੰ। ਅੱਛਾ, ਮਾਲਵੇ ਵਾਲਿਆਂ ਨਾਲ ਹੁਣ ਕਿਵੇਂ ਜੇ, ਮਤਲਬ ਆਮ ਤੌਰ ਤੇ ਕਹਿੰਦੇ ਸੀ ਨਾ ਮਾਲਵੇ ਵਾਲੇ ਬੜੇ ਅੜਬ ਹੁੰਦੇ ਆ, ਤੁਹਾਡੀਆਂ ਜਦੋਂ ਵੀਡੀਓ ਵੇਖਦੇ ਹਾਸੇ ਖੇਡੇ ਵਾਲੀਆਂ, ਲੋਕਾਂ ਦੀ ਧਾਰਨਾ ਬਦਲ ਗਈ ਇੱਧਰਲੀ ਹੁਸ਼ਿਆਰਪੁਰ ਸਾਈਡ ਦੀ, ਤਾਂ ਮਾਲਵੇ ਵਾਲਿਆਂ ਬਾਰੇ ਕੀ ਕਹਿਣਾ ਚਾਹੋਗੇ ਆਖਰ?
ਨਹੀਂ ਨਹੀਂ ਨਹੀਂ, ਅੜਬ ਮਾਲਵੇ ਵਾਲੇ ਕਾਹਦੇ ਸਿਰ ਤੇ ਆ ਬਾਈ? ਪਹਿਲਾਂ ਤੋਂ ਦੇਖ ਕੇ ਤੁਸੀਂ ਮਾਲਵਾ ਸਾਊ ਆ, ਸਾਊ ਆ, ਮਾਲਵੇ ਵਾਲੇ ਕੋਈ ਐਡੇ ਅੜਬ ਨਹੀਂ ਹੈਗੇ, ਕਿਉਂਕਿ ਅਸੀਂ ਤਾਂ ਪਹਿਲਾਂ ਤੰਗੀਆਂ ਤਰੋਸ਼ੀਆਂ 'ਚ ਉੱਠ ਕੇ ਆਏ ਆ ਉੱਧਰਲੀ ਸਾਈਡ ਤੋਂ, ਤਾਂ ਹੰਕਾਰ ਕਾਹਦਾ ਕਰਾਂਗੇ?
ਅੱਛਾ, ਠੀਕ ਹੈ। ਟਿੱਬਿਆਂ ਦੇ ਸ਼ਹਿਰ ਸੀ ਸਾਡੇ ਤਾਂ
ਬਿਲਕੁਲ, ਅਸੀਂ ਕਾ ਕਾਹਦਾ ਹੰਕਾਰ ਕਰਾਂਗੇ, ਕਾਹਦੇ ਵਿੱਚ ਅੜਬ ਹੋਵਾਂਗੇ ਅਸੀਂ? ਤਾਂ ਅਸੀਂ ਤਾਂ ਨਰਮ ਬੰਦੇ ਆ, ਹਜੇ ਤੱਕ ਵੀ ਨਰਮ ਆ, ਜਿੱਥੋਂ ਜਿਹੇ ਜਿਹੇ ਲੈਵਲ ਤੋਂ ਉੱਠੇ ਆ, ਜੜ੍ਹਾਂ ਨਹੀਂ ਭੁੱਲਦੀਆਂ।
ਨਾ। ਠੀਕ ਹੈ, ਕੀ ਕਹਿਣਾ ਚਾਹੋਗੇ ਜਾਂਦੇ ਜਾਂਦੇ ਬਾਈ?
ਬਸ ਬਾਈ, ਅਹ, ਕੀ ਕਹੀਏ ਹੁਣ ਦੱਸੋ।
ਸਕਦੇ ਹੋ ਯਾਰ।
ਤੇ ਇਹ ਕਹਿੰਦਾ ਬਾਈ ਜੀ, ਇੱਕ ਵਿਵਾਦ ਦੀ ਗੱਲ ਤੁਸੀਂ ਕਰਦੇ ਸੀ, ਮੇਰੇ ਦਿਮਾਗ 'ਚ ਗੱਲ ਆ ਰਹੀ ਸੀ ਵੀ ਨਾ ਅਹ, ਵੀ ਇੰਨੀ ਕੁ ਪੇਸ਼ੈਂਸ ਦਿੱਤੀ ਹੋਈ ਹੈ ਪਰਮਾਤਮਾ ਨੇ ਵੀ ਜੇ ਸਾਨੂੰ ਕੋਈ ਗਾਲ ਵੀ ਕੱਢ ਦੋ, ਅਸੀਂ ਉਹ ਵੀ ਸਹਿ ਲੈਂਦੇ ਹਾਂ ਨਾ, ਅਸੀਂ ਬਰਾਬਰ ਨਹੀਂ ਕਰਦੇ ਹਨਾ।
ਹਾਂ, ਠੀਕ ਹੈ,
ਪਰ ਇਸ ਤਰ੍ਹਾਂ ਕਰਨਾ ਨਹੀਂ ਚਾਹੀਦਾ, ਕਿਉਂਕਿ ਕਿਸੇ ਹਰ ਇੱਕ ਬੰਦੇ ਦੀ ਮਜਬੂਰੀ ਹੁੰਦੀ ਹੈ ਕੋਈ ਕਿਵੇਂ।
ਠੀਕ ਹੈ।
ਜੇ ਕਈ ਵਾਰੀ ਮੰਨ ਲਓ ਸਾਡੇ ਤੋਂ ਕੋਈ ਗਲਤੀ ਹੋ ਵੀ ਗਈ ਹਨਾ, ਤਾਂ ਉਹਦੇ ਲਈ ਅਸੀਂ ਪਹਿਲੀ ਗੱਲ ਤਾਂ ਕਰਦੇ ਨਹੀਂ, ਜੇ ਹੋ ਜੇ ਤਾਂ ਉਹਦੇ ਲਈ ਮਤਲਬ ਕਿ ਧਰਨੇ ਵਾਲੀ ਤੱਕ ਨਾ ਨੌਬਤ ਆਵੇ ਹਨਾ, ਕਰਨੀ ਨਹੀਂ ਚਾਹੀਦੀ।
ਹੂੰ।